ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਚੈਨਲ ਦੀ ਟੀਮ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ ਹੈ ਔਰ ਅੱਜ ਜਿਸ ਸਥਾਨ ਦੇ ਉੱਪਰ ਆਪਾਂ ਇਸ ਸਮੇਂ ਤੁਸੀਂ ਦੇਖ ਰਹੇ ਹੋ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਮਿਲ ਕੇ ਸੰਗਤਾਂ ਦੇ ਵੱਲੋਂ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਔਰ ਇਸ ਸਮੇਂ ਸਾਡੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪੈਟਨਰ ਸ਼੍ਰੀ ਕਰਮਚੰਦ ਜੀ, ਜੋ ਕਿ ਬਤੌਰ ਚੀਫ ਰਿਟਾਇਰ ਹੋਏ ਨੇ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚੋਂ, ਔਰ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ, ਔਰ POSU-NAMA YouTube channel ਜਿਹੜਾ ਹੈ ਉਹ ਇਸ ਸਮੇਂ ਤੁਹਾਡੇ ਨਾਲ ਮੁਖਾਤਿਬ ਹੈ। ਸੋ ਇਸ ਸਮੇਂ ਮੇਰੇ ਨਾਲ ਜਤਿੰਦਰ ਸਿੰਘ ਜੀ ਜੁੜੇ ਹੋਏ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿਨ੍ਹਾਂ ਦੇ ਗ੍ਰਹਿ ਸਥਾਨ ਵਿਖੇ ਇਸ ਸਮੇਂ ਅਸੀਂ ਬੈਠੇ ਹਾਂ ਔਰ ਸਵੇਰ ਦੀਆਂ ਕਾਫੀ ਗੱਲਾਂ ਜਿਹੜੀਆਂ ਨੇ ਉਹ ਡਿਸਕਸ ਹੋਈਆਂ ਹੈ। ਔਰ ਖਾਸ ਕਰਕੇ ਉਸ ਦਾ ਜੇ ਆਪਾਂ ਕਨਸੈਪਟ ਦੇਖੀਏ, ਉਸ ਗੱਲ ਦੀ ਜੇ ਆਪਾਂ ਬੜਾ ਸਿੰਪਲ ਰੂਪ ਵਿੱਚ ਦੇਖੀਏ ਕਿ ਆਖਰ ਸਾਡਾ ਸਮਾਜ ਇੱਕ ਪਲੇਟਫਾਰਮ ਤੇ ਇਕੱਠਾ ਹੁੰਦਾ ਨਜ਼ਰ ਕਿਉਂ ਨਹੀਂ ਆ ਰਿਹਾ ਔਰ ਕੀ ਕਾਰਨ ਹੈ ਕਿ ਸਾਡੇ ਕੋਲ ਪਲੇਟਫਾਰਮ ਦੀ ਕਮੀ ਹੈ ਜਾਂ ਸਾਡੇ ਕੋਲ ਕਿਸੇ ਇਮਾਨਦਾਰ ਲੀਡਰ ਦੀ ਕਮੀ ਹੈ। ਇਸ ਵਿਸ਼ੇ ਨੂੰ ਲੈ ਕੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਨੇ, ਜਤਿੰਦਰ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਪੁੱਛਦੇ ਹਾਂ ਕੀ ਲੱਗਦਾ ਹੈ ਕਿ ਅਸੀਂ ਇੱਕ ਮੰਚ ਤੇ ਇਕੱਠੇ ਹੋ ਸਕਾਂਗੇ। ਜਤਿੰਦਰ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਜਤਿੰਦਰ ਜੀ, ਸਵੇਰ ਦੀਆਂ ਕਾਫੀ ਗੱਲਾਂ ਬਾਤਾਂ ਤੁਹਾਡੇ ਕੋਲੋਂ ਸੁਣੀਆਂ, ਕਾਫੀ ਸੁਸਾਇਟੀਆਂ ਦੇ ਵਿੱਚ ਵਿਚਰਦੇ ਵੀ ਹੋ ਤੁਸੀਂ। ਕੀ ਕਾਰਨ ਹੈ ਕਿ ਤੁਸੀਂ ਇੱਕ ਡਿਪਾਰਟਮੈਂਟ ਦੀ ਗੱਲ ਕੀਤੀ ਸੀਗੀ, ਉਹ ਡਿਪਾਰਟਮੈਂਟ ਤੁਹਾਨੂੰ ਅਜੇ ਤੱਕ ਕਿਤੇ ਨਜ਼ਰ ਆਇਆ ਜਾਂ ਨਜ਼ਰ ਆਇਆ ਉਹ ਐਸਟੈਬਲਿਸ਼ ਨਹੀਂ ਪੂਰੀ ਤਰ੍ਹਾਂ ਹੋ ਸਕਿਆ?
ਬਿਲਕੁਲ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ POSU-NAMA ਜੀ ਤੋਂ ਆਏ ਹੋਏ ਵੀਰਾਂ ਦਾ, ਤੁਹਾਡਾ ਔਰ ਤੁਹਾਡੇ ਨਾਲ ਆਈ ਹੋਈ ਸਾਰੀ ਟੀਮ ਦਾ ਮੈਂ ਦਿਲੋਂ ਸਤਿਕਾਰ ਕਰਦਾ, ਮਾਣ ਕਰਦਾ। ਔਰ ਮੈਂ ਕੁਝ ਬਹੁਤ ਵੱਡੀ ਸਮਝ ਤਾਂ ਨਹੀਂ ਰੱਖਦਾ, ਪਰ ਜਿੰਨੀ ਕੁ ਸਮਝ ਰੱਖਦਾ, ਜਿੰਨੀ ਕੁ ਮੈਨੂੰ ਮਾਲਕ ਨੇ ਸੁੱਝ-ਬੁੱਝ ਦਿੱਤੀ ਹੋਈ ਹੈ, ਮੈਂ ਉਨੀ ਕੁ ਹੀ ਵਿਚਾਰਧਾਰਾ ਆਪਣੀ ਜਿਹੜੀ ਹੈਗੀ ਹੈ ਦਿਲ ਦੀ ਸਾਂਝੀ ਕਰ ਸਕਦਾ। ਮੈਂ ਜਿੰਨਾ ਚਿਰ ਵੀ ਤੁਹਾਨੂੰ ਸਮਾਂ ਦਿੱਤਾ ਜਾਂ ਤੁਸੀਂ ਮੈਨੂੰ ਆਪਣਾ ਕੀਮਤੀ ਸਮਾਂ ਦਿੱਤਾ ਗੁਫ਼ਤਗੂ ਦੇ ਵਿੱਚ, ਉਹ ਮੈਂ ਤਾਂ ਇਹੋ ਹੀ ਮਹਿਸੂਸ ਕਰਦਾ ਸਰ, ਪਲੇਟਫਾਰਮ ਦੀ ਤਾਂ ਜਿੱਥੋਂ ਤੱਕ ਗੱਲ ਹੈ, ਸਾਡੇ ਕੋਲ ਪਲੇਟਫਾਰਮ ਤਾਂ ਬੇਹੱਦ ਨੇ, ਹਰ ਸਿਸਟਮ ਦੇ ਵਿੱਚ ਪਲੇਟਫਾਰਮ ਸਾਡੇ ਕੋਲ ਤਿਆਰ ਬੇ ਤਿਆਰ ਨੇ। ਉਹ ਪਲੇਟਫਾਰਮ ਜਿਹੜੇ ਹੈਗੇ ਨੇ, ਮੇਰੀ ਆਪਣੀ ਜਿੱਥੋਂ ਤੱਕ ਸੋਚ ਰੱਖਦਾ ਮੈਂ, ਜਿੰਨੀ ਕੁ ਮੇਰੀ ਸਮਝ ਹੈਗੀ ਹੈ, ਪਲੇਟਫਾਰਮਾਂ ਦੀ ਕੋਈ ਘਾਟ ਨਹੀਂ ਹੈ, ਬਹੁਤ ਪਲੇਟਫਾਰਮ ਨੇ ਸਾਡੇ ਕੋਲ। ਉਸ ਪਲੇਟਫਾਰਮ ਨੂੰ ਇੰਪਲੀਮੈਂਟ ਕਰਨਾ, ਉਸ ਪਲੇਟਫਾਰਮ ਨੂੰ ਸਹੀ ਜਾਮਾ ਪਹਿਨਾਣਾ, ਸਹੀ ਪੈਰੋਕਾਰ ਅੱਗੇ ਲੈ ਕੇ ਆਣੇ, ਸਹੀ ਵਰਕਰ ਅੱਗੇ ਲੈ ਕੇ ਆਉਣੇ, ਮੇਰਾ ਮੰਨਣਾ ਤੇ ਇਹ ਹੈਗਾ ਕਿ ਜਿੰਨਾ ਚਿਰ ਸਾਡੇ ਪੈਰੋਕਾਰ, ਚੰਗੇ ਪੈਰੋਕਾਰ ਜਿਨ੍ਹਾਂ ਨੇ ਸਮਾਜ ਨੂੰ ਦਿਸ਼ਾ ਨਿਰਦੇਸ਼ ਦੇਣੀ ਹੈ, ਉਹ ਅੱਗੇ ਆਉਣ।
ਪੈਰੋਕਾਰ ਚੰਗੇ ਲਿਆਉਣੇ ਕਿਹਨਾਂ ਨੇ ਆ ਸਰ? ਸਵਾਲ ਤਾਂ ਇਹ ਹੈ ਨਾ ਕਿ ਪੈਰੋਕਾਰ ਬਹੁਤ ਨੇ, ਤੁਸੀਂ ਦੱਸਦੇ ਹੋ ਪਲੇਟਫਾਰਮ ਬਹੁਤ ਨੇ, ਪਰ ਉਹਨਾਂ ਪਲੇਟਫਾਰਮ ਨੂੰ ਇਸਤੇਮਾਲ ਕਿਹਨਾਂ ਨੇ ਕਰਨਾ? ਕੌਣ ਹੈ ਜੋ ਕਿ ਸਾਡੀਆਂ ਲੱਤਾਂ ਖਿੱਚ ਰਹੇ ਨੇ ਸਰ?
ਦੇਖੋ ਸਰ, ਗੱਲ ਹੈ ਕਿ ਲੱਤਾਂ ਵੇਖੋ, ਜਦੋਂ ਦਾ ਮੈਂ ਤਾਂ ਸਿਸਟਮ ਨੂੰ ਦੇਖਦਾ ਲਾਗੋਂ, ਜਿੰਨਾ ਮੈਂ ਸਮਝਦਾ, ਦੇਖੋ ਕੋਈ ਵੀ ਢਾਂਚਾ ਚੱਲਦਾ ਵਾ, ਕੋਈ ਵੀ ਅਦਾਰਾ ਚੱਲਦਾ ਹੈ, ਉਹਦੇ ਵਿੱਚ ਦੋ ਤਰ੍ਹਾਂ ਦੇ ਹਮੇਸ਼ਾ ਇਨਸਾਨ ਮੇਰੀ ਨਜ਼ਰ ਦੇ ਵਿੱਚ ਹੁੰਦੇ ਆ, ਨੈਗੇਟਿਵ ਐਂਡ ਪੋਜ਼ਿਟਿਵ। ਔਰ ਜਿੱਥੇ ਤੱਕ ਮੇਰੀ ਆਪਣੀ ਪਰਸਨਲ ਸੋਚ ਹੈਗੀ ਹੈ, ਮੈਂ ਇਹ ਕਹਿ ਸਕਦਾ ਹੈ ਕਿ ਨੈਗੇਟਿਵਿਟੀਜ਼ ਬਹੁਤ ਘੱਟ ਹੁੰਦੀ ਹੈ, ਪੋਜ਼ਿਟਿਵਿਟੀਜ਼ ਬਹੁਤ ਜ਼ਿਆਦਾ ਹੁੰਦੀ ਹੈ। ਜਿਹੜੀ ਨੈਗੇਟਿਵਿਟੀਜ਼ ਹੈਗੀ ਹੈ ਉਸ ਨੂੰ ਦਰਕਨਾਰ ਕਰਕੇ ਉਹਨਾਂ ਨੂੰ ਸਾਈਡ ਤੇ ਰੱਖ ਕੇ ਜਿਹੜੇ ਪੋਜ਼ਿਟਿਵ ਇਨਸਾਨ ਹੈਗੇ ਨੇ ਉਹਨਾਂ ਨੂੰ ਅੱਗੇ ਲਿਆਉਣ ਦੀ ਲੋੜ ਹੈ, ਅੱਗੇ ਆਉਣ ਦੀ ਲੋੜ ਹੈ। ਔਰ ਜਿੰਨਾ ਚਿਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪਲੇਟਫਾਰਮ ਨਹੀਂ ਹੈ ਜਾਂ ਸਾਡੇ ਕੋਲ ਇਸ ਤਰ੍ਹਾਂ ਦਾ ਹੈਗਾ ਕਿ ਕਿੱਥੇ ਕਰਕੇ ਘਾਟ ਰਹਿ ਗਈ ਹੈ, ਮੇਰਾ ਮੰਨਣਾ ਤੇ ਇਹ ਹੈਗਾ ਕਿ ਸਾਨੂੰ ਜਿੰਨਾ ਚਿਰ ਅਸੀਂ ਸਾਡੇ ਪੈਰੋਕਾਰ, ਸਾਡੇ ਟੀਮ ਵਰਕਰ ਗਰਾਊਂਡ ਲੈਵਲ ਤੇ ਹੁੰਦਾ ਕਿ ਹਰ ਨੂੰ ਘਰ ਘਰ ਤੱਕ ਅਪਰੋਚ ਕਰਨੀ। ਕਈ ਵਾਰੀ ਕੀ ਹੁੰਦਾ ਕਿ ਕਈ ਪਰਿਵਾਰਾਂ ਦੇ ਵਿੱਚ ਮੈਂ ਮਹਿਸੂਸ ਕੀਤਾ ਹੈ, ਜਿੰਨਾ ਕੁ ਮੇਰੀ ਸਮਝ ਹੈਗੀ ਹੈ, ਬਹੁਤ ਟੈਲੈਂਟ ਬੈਠਾ ਹੋਇਆ, ਪਰ ਉਸ ਟੈਲੈਂਟ ਨੂੰ ਮੌਕਾ ਨਹੀਂ ਮਿਲਦਾ, ਉਸ ਟੈਲੈਂਟ ਨੂੰ ਅੱਗੇ ਆਪਣੇ ਵਿਊਜ਼ ਰੱਖਣ ਦਾ ਪਲੇਟਫਾਰਮ ਨਹੀਂ ਮਿਲਦਾ, ਜਾਂ ਉਹਨਾਂ ਨੂੰ ਉਸ ਜਿਹੜੇ ਜਿੰਨਾ ਕੋਲ ਟੈਲੈਂਟ ਹੈਗਾ ਉਹਨਾਂ ਤੱਕ ਅਸੀਂ ਅਪਰੋਚ ਨਹੀਂ ਕਰਦੇ। ਤਾਂ ਯਕੀਨ ਮੰਨਿਓ, ਜਿਸ ਦਿਨ ਅਸੀਂ ਇਸ ਤਰ੍ਹਾਂ ਦੀ ਅਪਰੋਚੇਬਲ ਜਿਹੜੀ ਆਪਣੇ ਤਿਆਰ ਕਰਕੇ ਉਹਨਾਂ ਲੋਕਾਂ ਤੱਕ ਆਪਾਂ ਅਪਰੋਚ ਕਰ ਲਾਂਗੇ, ਯਕੀਨ ਮੰਨਿਓ ਬਹੁਤ ਵੱਡਾ ਪਲੇਟਫਾਰਮ ਤੁਹਾਨੂੰ ਮਿਲ ਜਾਏਗਾ, ਬਹੁਤ ਵੱਡਾ ਟੈਲੈਂਟ ਮਿਲ ਜਾਏਗਾ।
ਲੇਕਿਨ ਉਹੀ ਗੱਲ ਹੈ ਨਾ ਵੀ ਜਤਿੰਦਰ ਜੀ, ਇਹ ਸਾਰਾ ਕੁਝ ਹੋਊਗਾ ਕਦੋਂ? ਜਦੋਂ ਮੇਲਾ ਲੁੱਟਿਆ ਗਿਆ ਉਦੋਂ ਹੋਣਾ ਜਾਂ ਮਤਲਬ ਮੇਲੇ ਦੇ ਰਹਿੰਦੇ ਰਹਿੰਦੇ ਹੀ ਹੋ ਜਾਊਗਾ ਸਰ?
ਨਹੀਂ, ਦੇਖੋ ਸਰ, ਇਸ ਤਰ੍ਹਾਂ ਕੁਝ ਨਹੀਂ ਹੈ। ਜੇ ਤੁਸੀਂ ਆਪਣਾ ਪਿਛਲਾ ਪਿਛੋਕੜ ਦੇਖੋ, ਜੇ ਅਸੀਂ ਉਹਨੂੰ ਆਪਣੇ 75 76 ਸਾਲ ਦੀ ਆਜ਼ਾਦੀ ਦੀ ਗੱਲ ਕਰ ਲਈਏ, ਤਾਂ ਜੇ ਤੁਸੀਂ ਉਸ ਨੂੰ ਝਾਤ ਮਾਰੋ ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਕੋਈ ਸਾਡੇ ਵਿੱਚ ਅਸੀਂ ਕੋਈ ਬਹੁਤ ਕੁਝ ਗਵਾਇਆ। ਜੇ ਕੁਝ ਗਵਾਇਆ ਵੀ ਹੈ ਤੇ ਬਹੁਤ ਕੁਝ ਪਾਇਆ ਵੀ ਹੈ। ਬਹੁਤ ਵਧੀਆ ਲੀਡਰ ਸਾਡੇ ਸਮਾਜ ਦੇ ਵਿੱਚ ਆਏ ਨੇ, ਬਹੁਤ ਵਧੀਆ ਸੁਲਝੇ ਇਨਸਾਨ ਸਾਡੇ ਸਿਸਟਮ ਦੇ ਵਿੱਚ ਆਏ ਨੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਮੈਂ ਤਾਂ ਹੀ ਬੇਨਤੀ ਕਰਦਾ ਹੈਗਾ, ਟੈਲੈਂਟ ਦੀ ਕੋਈ ਘਾਟ ਨਹੀਂ ਹੈ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਸਾਡੇ ਕੋਲ ਪਲੇਟਫਾਰਮ ਨਹੀਂ ਹੈਗੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਸਾਡੇ ਕੋਲ ਮੈਨ ਪਾਵਰ ਨਹੀਂ ਹੈਗੀ, ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ ਕਿ ਜਿਹਦੇ ਵਿੱਚ ਅਸੀਂ ਵਿਚਰ ਨਹੀਂ ਸਕਦੇ, ਜਿਹਦੇ ਵਿੱਚ ਅਸੀਂ ਗਰੋ ਨਹੀਂ ਕਰ ਸਕਦੇ। ਮੈਂ ਇੱਕ ਬੇਨਤੀ ਕਰਦਾ, ਜਿਹੜੇ ਵੀ ਸੱਜਣ, ਜਿਹੜੇ ਵੀ ਮਿੱਤਰ, ਜਿਹੜੇ ਵੀ ਸਿਰ ਕੱਢੂ ਆਗੂ ਜਿਹੜੇ ਕੰਮ ਕਰ ਰਹੇ ਨੇ, ਸਮਾਜ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਟੀਮ ਵਰਕ ਬਣਾ ਕੇ ਤੇ ਜਿਹੜੇ ਘਰਾਂ ਘਰਾਂ ਤੱਕ, ਖਾਸ ਕਰਕੇ ਮੈਂ ਤਾਂ ਇੱਕ ਗੱਲ ਕਵਾਂਗਾ ਕਿ ਸਿੱਧੇ ਡੋਰ ਟੂ ਡੋਰ ਉਹਨਾਂ ਤੱਕ ਅਪਰੋਚ ਕਰੋਗੇ ਤੇ ਇਹ ਪਲੇਟਫਾਰਮ ਬਹੁਤ ਤੇਜ਼ੀ ਨਾਲ ਗਰੋ ਕਰੇਗਾ।
ਦੋਸਤੋ, ਗੱਲ ਇਸ ਤਰ੍ਹਾਂ ਹੈ ਕਿ ਬਹੁਤ ਵਧੀਆ ਗੱਲਾਂ ਬਾਤਾਂ ਜਤਿੰਦਰ ਸਿੰਘ ਜੀ ਨੇ ਕੀਤੀਆਂ ਨੇ ਔਰ ਗੱਲ ਉਹੀ ਹੈ ਵੀ door to door power of social unity ਦੇ ਨਾਲ ਜੇ ਆਪਾਂ ਗੱਲ ਕਰੀਏ ਤੇ ਅੱਜ ਲੱਖਾਂ ਦੀ ਤਾਦਾਦ ਲੋਕ ਜੁੜੇ ਨੇ ਇਸੇ ਹੀ ਅੰਮ੍ਰਿਤਸਰ ਵਿੱਚ ਜਿੱਥੇ ਅਸੀਂ ਬੈਠੇ ਹੋਏ ਹਾਂ। ਲੇਕਿਨ ਇੱਥੇ ਸਾਨੂੰ ਹਮੇਸ਼ਾ ਕਮੀ ਖਲਦੀ ਰਹੀ ਹੈ। ਸਾਨੂੰ ਇਹ ਨਹੀਂ ਹੈ ਕਿ ਟੈਲੈਂਟ ਮਿਲਦਾ ਨਹੀਂ ਹੈ। ਸਰ ਕਹਿ ਰਹੇ ਨੇ ਟੈਲੈਂਟ ਬਹੁਤ ਹੈ, ਬਹੁਤ ਟੈਲੈਂਟ ਹੈ। ਔਰ ਕਿਉਂਕਿ ਇਸ ਧਰਤੀ ਨੂੰ ਤਾਂ ਅਸੀਂ ਨਤਮਸਤਕ ਹੁੰਦੇ ਹਾਂ ਜਿੱਥੇ ਖੁਦ ਮਾਲਕ ਇਸ ਧਰਤੀ ਦੇ ਉੱਪਰ ਵਿਰਾਜਮਾਨ ਨੇ ਔਰ ਜ਼ਰੇ ਜ਼ਰੇ ਚੋਂ ਖੁਸ਼ਬੂ ਆਉਂਦੀ ਹੈ ਉਹਨਾਂ ਦੀ ਦਇਆ ਦੀ, ਉਹਨਾਂ ਦੀ ਬਖਸ਼ਿਸ਼ ਦੀ। ਲੇਕਿਨ ਸਵਾਲ ਉਹੀ ਹੈ ਨਾ ਕਿ ਆਪਾਂ ਨੂੰ ਹੰਭਲਾ ਮਾਰਨਾ ਪੈਣਾ ਹੈ, ਤਾਂ ਹੀ ਗੱਲ ਬਣੇਗੀ।
ਪਲੇਟਫਾਰਮ ਦੀ ਕੋਈ ਕਮੀ ਨਹੀਂ ਹੈ, ਜਿਵੇਂ ਸਰ ਜੀ ਨੇ ਵੀ ਕਿਹਾ ਹੈ, ਟੈਲੈਂਟ ਦੀ ਕੋਈ ਕਮੀ ਨਹੀਂ ਹੈ, ਪਰ ਟੈਲੈਂਟ ਹੈ ਕਿੱਥੇ ਆ, ਉਹਨੂੰ ਇਸਤੇਮਾਲ ਕਦੋਂ ਕਰਨਾ, ਇਹਦੇ ਬਾਰੇ ਆਪਾਂ ਜੱਸਲ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਸੋ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਇਸ ਵਕਤ ਮੇਰੇ ਨਾਲ ਬੈਠੇ ਨੇ, ਔਰ ਜਿਵੇਂ ਜਤਿੰਦਰ ਜੀ ਨੇ ਕਿਹਾ ਕਿ ਟੈਲੈਂਟ ਦੀ ਕੋਈ ਕਮੀ ਨਹੀਂ ਹੈ, ਲੀਡਰ ਦੀ ਵੀ, ਪਲੇਟਫਾਰਮ ਦੀ ਵੀ ਕਮੀ ਨਹੀਂ ਹੈ, ਤੇ ਇਹਨਾਂ ਤੋਂ ਸਵਾਲ ਇਹ ਪੁੱਛਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਬੈਠੇ ਹਾਂ ਇਸ ਸਮੇਂ ਆਪਾਂ, ਔਰ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਦੇ ਬਾਕੀ ਡਿਸਟ੍ਰਿਕਟ ਦੇ ਲੀਡਰਸ ਨੇ ਸਾਡੇ ਆਪਣੇ ਜੋ ਪਾਵਰ ਆਫ ਸੋਸ਼ਲ ਯੂਨਿਟੀ ਨਾਲ ਮਤਲਬ ਜੁੜੇ ਹੋਏ ਨੇ, ਲੇਕਿਨ ਅਸੀਂ ਇੱਕ ਗੱਲ ਕਮੀ ਮਹਿਸੂਸ ਕਰਦੇ ਹੁੰਦੇ ਸੀ ਕਿ ਆਖਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਸਾਨੂੰ ਅਜਿਹਾ ਸਿਰਕੱਢ, ਜਿਵੇਂ ਕਟਾਰੀਆ ਸਾਹਿਬ ਹੈ, ਡਾਕਟਰ ਸਾਹਿਬ ਹੈ, ਇੱਕ ਦੋ ਮੈਂਬਰ ਹੋਰ ਨੇ, ਲੇਕਿਨ ਬਾਕੀ ਮੈਂਬਰ ਜਿਹੜੇ ਆ ਉਹ ਸਾਡੇ ਕਿਉਂ ਨਹੀਂ ਮਤਲਬ ਜੁੜਦੇ ਸਾਡੇ ਨਾਲ? ਕਾਰਨ ਕੀ ਹੈ? ਸਾਡੇ 'ਚ ਕੋਈ ਕਮੀ ਹੈ ਜਾਂ ਅਸੀਂ ਉਹਨਾਂ ਨੂੰ ਆਪਣੀ ਵਿਚਾਰਧਾਰਾ ਦੱਸ ਨਹੀਂ ਪਾ ਰਹੇ? ਇਹ ਸਾਰੇ ਸਵਾਲ ਜਿਹੜੇ ਨੇ ਆਪਾਂ ਜੱਸਲ ਸਾਹਿਬ ਨਾਲ ਡਿਸਕਸ ਕਰਦੇ ਹਾਂ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸਮਾਜ ਵਿੱਚ ਟੈਲੈਂਟ ਦੀ ਕਮੀ ਨਹੀਂ ਹੈ, ਲੇਕਿਨ ਕਮੀ ਕਿੱਥੇ ਹੈ ਫਿਰ ਸਰ? ਉਸ ਟੈਲੈਂਟ ਨੂੰ ਆਪਾਂ ਨਿਖਾਰ ਨਹੀਂ ਪਾ ਰਹੇ, ਜੋੜ ਨਹੀਂ ਪਾ ਰਹੇ, ਕਾਰਨ ਕੀ ਹੈ ਫਿਰ?
ਸਭ ਤੋਂ ਪਹਿਲਾਂ ਤਾਂ ਮੈਂ ਇੰਜੀਨੀਅਰ ਜਤਿੰਦਰ ਅਨੁਰਾਗ ਜੀ ਦਾ, ਅੰਗੁਰਾਲ ਜੀ ਦਾ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣਾ ਬਹੁਤ ਕੀਮਤੀ ਸਮੇਂ ਦੇ ਵਿੱਚੋਂ ਸਾਡੀ ਟੀਮ ਨੂੰ ਸਮਾਂ ਦਿੱਤਾ ਔਰ ਜਿਹੜੇ ਉਹਨਾਂ ਨੇ ਵਿਚਾਰ ਰੱਖੇ, ਬਹੁਤ ਹੀ ਪੋਜ਼ਿਟਿਵ ਵਿਚਾਰ ਆ। ਤੇ ਇਹੋ ਹੀ ਗੱਲਾਂ ਜਿਹੜੀਆਂ ਉਹਨਾਂ ਦੇ ਨਾਲ ਬੈਠ ਕੇ ਡਿਸਕਸ ਕੀਤੀਆਂ, ਉਹਨਾਂ ਦੇ ਵਿੱਚ ਬਹੁਤ ਕੁਝ ਨਿਕਲਣ ਵਾਲਾ ਹੈ। ਜਿੱਥੋਂ ਤੱਕ ਰਹਿ ਗਈ ਗੱਲ ਡੋਰ ਟੂ ਡੋਰ ਜਾਣ ਦੀ, ਇਹ ਡੋਰ ਟੂ ਡੋਰ ਜਾਣ ਲਈ ਮੈਂ ਇਹ ਕਹੂੰਗਾ ਕਿ ਜਤਿੰਦਰ ਜੀ ਦੀ ਬਹੁਤ ਵੱਡੀ ਸੋਚ ਹੈ, ਪਰ ਇਹਦੇ ਲਈ ਸਾਨੂੰ ਕੁਛ ਨਾ ਕੁਛ ਕਰਨਾ ਪਊਗਾ। ਡੋਰ ਟੂ ਡੋਰ ਜਾਣ ਲਈ ਅਸੀਂ ਆਪਣਾ ਸਮਾਂ ਵੀ ਕੱਢੀਏ, ਦੂਸਰਿਆਂ ਨੂੰ ਵੀ ਨਾਲ ਲਈਏ, ਇੱਕ ਜ਼ਿਲ੍ਹੇ ਦੇ ਵਿੱਚੋਂ ਅਸੀਂ ਟੀਮ ਬਣਾ ਲਈਏ, 5-7 ਮੈਂਬਰ ਹੀ ਅਸੀਂ ਜ਼ਿਲ੍ਹੇ ਚੋਂ ਤਿਆਰ ਕਰ ਲਈਏ ਤੇ ਬਹੁਤ ਵੱਡਾ ਕੰਮ ਹੋ ਜਾਊਗਾ। ਨੋ ਡਾਊਟ ਇਹਨਾਂ ਦੀ ਗੱਲ ਠੀਕ ਹੈ ਕਿ ਬੰਦੇ ਬਹੁਤ ਹੈਗੇ ਆ, ਪਰ ਇਹਨਾਂ ਨੂੰ ਮੈਂ ਜਿਹੜੀ ਉੱਥੇ ਗੱਲ ਅਸੀਂ ਪਹਿਲਾਂ ਵਿਚਾਰੀ ਹੈ, ਮਾਰ ਜਿੱਥੇ ਪੈਂਦੀ ਹੈ ਉਹ ਇਹ ਹੈ ਕਿ ਅਸੀਂ ਆਪਣਾ ਕੋਈ ਵੀ ਜਿਹੜੀ ਚੀਜ਼ ਹੈ ਉਹਨੂੰ ਬਾਬਾ ਸਾਹਿਬ ਵਾਂਗੂ ਸੈਕਰੀਫਾਈਸ ਕਰਨਾ ਸਿੱਖੇ ਨਹੀਂ। ਉਹਨਾਂ ਨੇ ਐਜੂਕੇਸ਼ਨ ਟੋਟਲ ਲੈ ਕੇ ਕੋਈ ਵੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਸਮਝੌਤਾ ਨਹੀਂ ਕੀਤਾ ਜਿਹਦੇ ਨਾਲ ਸਮਾਜ ਨੂੰ ਫਾਇਦਾ ਨਾ ਹੋਵੇ। ਜਿੱਥੇ ਸਮਾਜ ਦਾ ਨੁਕਸਾਨ ਹੁੰਦਾ ਦਿਸਿਆ, ਉਹਨੇ ਕੁਰਸੀ ਨੂੰ ਲੱਤ ਮਾਰ ਦਿੱਤੀ, ਉਸ ਕੁਰਸੀ ਨੂੰ ਰੱਖਿਆ ਨਹੀਂ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜੇ ਸੋ ਕਾਲਡ ਲੀਡਰ ਅਸੀਂ ਕਹਿ ਰਹੇ ਹਾਂ, ਜਥੇਬੰਦੀਆਂ ਚਲਾ ਰਹੇ ਆ, ਉਹਨਾਂ ਨੂੰ ਤਾਂ ਮਾੜਾ ਜਿਹਾ ਆਪਣਾ ਲੱਗਦਾ ਹੋਵੇ ਵੀ ਨੁਕਸਾਨ ਹੋ ਜਾਣਾ ਤੇ ਉਹ ਜਥੇਬੰਦੀ ਨੂੰ ਦਾਅ ਤੇ ਲਾ ਦਿੰਦੇ ਆ, ਉਹ ਸਭਾ ਨੂੰ ਦਾਅ ਤੇ ਲਾ ਦਿੰਦੇ ਆ।
ਬਹੁਤ ਖੂਬ।
ਪਰ ਬਾਬਾ ਸਾਹਿਬ ਨੇ ਆਪਣੇ ਜੀਵਨ ਨੂੰ ਦਾਅ ਤੇ ਲਾ ਦਿੱਤਾ, ਲੇਕਿਨ ਸਮਾਜ ਦਾ ਖਾਸ ਕਰਕੇ ਨੁਕਸਾਨ ਨਹੀਂ ਹੋਣ ਦਿੱਤਾ ਔਰ ਮਨੁੱਖਤਾ ਦਾ ਨੁਕਸਾਨ ਨਹੀਂ ਹੋਣ ਦਿੱਤਾ। ਮੈਂ ਤਾਂ ਇਹ ਕਹੂੰਗਾ ਕਿ ਜੇ ਮਨੁੱਖਤਾ ਅੱਜ ਬਾਬਾ ਸਾਹਿਬ ਨੂੰ ਯਾਦ ਕਰ ਰਹੀ ਹੈ, ਪੂਰੀ ਖਲਕਤ ਯਾਦ ਕਰ ਰਹੀ ਹੈ, ਤੇ ਉਹਦਾ ਕਾਰਨ ਇਹੋ ਹੀ ਆ ਕਿ ਉਹਨਾਂ ਨੇ ਗੁਣਾਂ ਨੂੰ ਗ੍ਰਹਿਣ ਕੀਤਾ।
ਹੂੰ
ਜਿਹੜੀ ਭਗਤੀ ਲਹਿਰ ਦੀ ਇੱਕ ਵਿਚਾਰਧਾਰਾ ਸੀਗੀ, ਉਹ ਭਗਤੀ ਲਹਿਰ ਦੀ ਵਿਚਾਰਧਾਰਾ ਇਹੋ ਹੀ ਕਹਿੰਦੀ ਸੀ ਕਿ ਗੁਣ ਜਿਹੜੇ ਆ ਹੋਣੇ ਚਾਹੀਦੇ ਆ।
ਹੂੰ
ਸੋ ਗੁਣਾਂ ਨੂੰ ਉਹਨੇ ਗ੍ਰਹਿਣ ਕੀਤਾ ਔਰ ਉਹਨਾਂ ਗੁਣਾਂ ਕਰਕੇ ਅੱਜ ਜਿਹੜੀ ਦੁਨੀਆ ਬਾਬਾ ਸਾਹਿਬ ਨੂੰ ਯਾਦ ਕਰ ਰਹੀ ਹੈ। ਪਰ ਜੇਕਰ ਅਸੀਂ ਇਹ ਕਹਿ ਦਈਏ ਕਿ ਸਾਡੇ 'ਚ ਗੁਣ ਬਹੁਤ ਆ, ਤੇ ਗੁਣ ਬਾਕੀਆਂ 'ਚ ਵੀ ਬਹੁਤ ਹੁੰਦੇ ਆ। ਹੁਣ ਦੁਨੀਆ ਤੇ ਕੋਈ ਇਹੋ ਜਿਹੀ ਚੀਜ਼ ਪੈਦਾ ਨਹੀਂ ਕੀਤੀ ਜਿਹਦੇ ਵਿੱਚ ਕੋਈ ਗੁਣ ਨਹੀਂਗਾ।
ਗੁਣ ਹੀ ਨਹੀਂ।
ਪਰ ਸ਼ਰਤ ਇਹ ਆ ਕਿ ਕੀ ਅਸੀਂ ਇਹ ਕਹਿਣ ਲਈ ਤਿਆਰ ਆ ਕਿ ਗੁਰੂਆਂ ਵਾਂਗ ਵੀ ਮੇਰੀ ਜਾਤ ਕਮੀਨੀ ਪਾਤ ਕਮੀਨੀ ਓਛਾ ਜਨਮ ਹਮਾਰਾ? ਹੈਗੀ ਕਿਸੇ 'ਚ ਹਿੰਮਤ? ਨਹੀਂ ਹੈਗੀ। ਤੂੰ ਜਾਣਤ ਮੈਂ ਕੁਛ ਨਹੀਂ ਭਵ ਖੰਡਨ ਰਾਮ, ਕਬੀਰਾ ਮੇਰੀ ਜਾਤ ਕੋ ਸਭ ਕੋ ਹਸਨਹਾਰ, ਬਲਿਹਾਰੀ ਇਸ ਜਾਤ ਸੇ ਜਿਸ ਜਪਿਓ ਸਿਰਜਣਹਾਰ।
ਕੀ ਬਾਤ।
ਹੈਗੇ ਸਾਡੇ 'ਚ ਹਿੰਮਤ? ਨਹੀਂ ਹੈ। ਜਿੰਨੀ ਦੇਰ ਤੱਕ ਇਹ ਹਿੰਮਤ ਨਹੀਂ ਆਉਂਦੀ ਸਾਡੇ 'ਚ, ਅਸੀਂ ਮਨੁੱਖਤਾ ਨੂੰ ਜੋੜ ਨਹੀਂ ਸਕਦੇ। ਸੋ ਅੱਜ ਲੋੜ ਆ ਸਾਨੂੰ ਕਿ ਅਸੀਂ ਡੋਰ ਟੂ ਡੋਰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਮਜ਼ਾ ਤਾਂ ਤਾਂ ਆ ਕਿ ਡੋਰ ਟੂ ਡੋਰ ਜਾਣ ਲਈ ਜਿੱਥੇ ਅਸੀਂ ਜਾਣਾ, ਉੱਥੇ ਦੇ ਲੋਕ ਸੁਣਨ ਲਈ ਵੀ ਤਿਆਰ ਹੋਣ ਤੇ ਸਾਨੂੰ ਸੁਣਾਉਣ ਲਈ ਵੀ ਤਿਆਰ ਹੋਣ। ਅਸੀਂ ਇਕੱਲਾ ਸੁਣਾਉਣ ਨਹੀਂ ਜਾਂਦੇ।
ਨਹੀਂ ਕੀ ਮਤਲਬ ਕੀ ਹੁਣ ਜਤਿੰਦਰ ਸਿੰਘ ਜੀ ਤੋਂ ਇਹ ਉਮੀਦ ਰੱਖ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਨਸੈਪਟ ਹੈ ਉਸ ਨੂੰ ਲੈ ਕੇ ਤੁਹਾਡੇ ਨਾਲ ਜੁੜਨਗੇ ਸਰ?
ਮੈਂ 100% ਪੋਜ਼ਿਟਿਵ ਸੋਚ ਰੱਖਦਾ। ਕਾਰਨ ਇਹ ਹੁੰਦਾ ਕਿ ਜਿੰਨੀ ਦੇਰ ਤੱਕ ਵਿਚਾਰਾਂ ਦਾ ਆਦਾਨ ਪ੍ਰਦਾਨ ਨਹੀਂ ਹੁੰਦਾ, ਕਦੇ ਵੀ ਕਿਸੇ ਨੂੰ ਨੈਗੇਟਿਵ ਨਹੀਂ ਲੈਣਾ ਚਾਹੀਦਾ, ਕਿਸੇ ਨੂੰ ਪੋਜ਼ਿਟਿਵ ਨਹੀਂ ਲੈ ਲੈਣਾ ਚਾਹੀਦਾ।
ਹੂੰ
ਲੇਕਿਨ ਪੋਜ਼ਿਟਿਵ ਸੋਚ ਰੱਖ ਕੇ ਚੱਲਾਂਗੇ ਤੇ ਆਪਣੇ ਵਿਚਾਰ ਰਲਦੇ ਆ। ਜੇਕਰ ਕਹੀਏ ਇੱਕ ਵਾਰੀ ਦੇ ਨਾਲ ਹੀ ਪਤਾ ਨਹੀਂ ਜੰਪ ਆ ਜਾਣਾ, ਆਹ ਹੋ ਜਾਣਾ, ਮੇਰੇ ਨਾਲ ਜਿਹੜੇ ਪੜ੍ਹੇ ਆ ਉਹ ਵੀ ਦੇਖ ਰਹੇ ਮੈਨੂੰ, ਜਿਹੜੇ ਨਾਲ ਜੰਮੇ ਉਹ ਵੀ ਦੇਖ ਰਹੇ ਆ ਮੈਨੂੰ, ਜਿਹੜੇ ਮੇਰੇ ਜਿਨ੍ਹਾਂ ਜਮਾਇਆ ਉਹਨੇ ਵੀ ਦੇਖ ਲਿਆ ਮੈਨੂੰ।
ਹੂੰ ਯੈਸ,
ਇਹ ਕਾਰਨ ਕੀ ਆ ਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਟਾਈਮ ਲੱਗਦਾ, ਕਿਉਂਕਿ ਮਨੁੱਖਤਾ ਲਈ ਕੰਮ ਕਰਨਾ, ਤੁਸੀਂ ਆਪਣੇ ਆਪ ਨੂੰ ਕੁਰਬਾਨ ਕਰਨਾ ਆ, ਉਹਨੂੰ ਮੈਂਟਲੀ ਪ੍ਰਿਪੇਅਰ ਹੋਣਾ ਪੈਣਾ ਕਿ ਕੀ ਮੈਂ ਦੁਨੀਆ ਤੇ ਜਿਹੜਾ ਆਇਆ, ਮੇਰਾ ਜ਼ਿੰਦਗੀ ਦਾ ਮਕਸਦ ਕੀ ਹੈ।
ਵਕਤ ਲੱਗ। ਹੂੰ
ਜਿੰਨੀ ਦੇਰ ਮਕਸਦ ਹੀ ਨਹੀਂ ਸਾਨੂੰ ਕਲੀਅਰ ਹੈ ਕਿ ਅਸੀਂ ਕੁਝ ਲੈ ਕੇ ਨਹੀਂ ਜਾਣਾ ਇੱਥੋਂ, ਅਸੀਂ ਸਾਰਾ ਕੁਝ ਇੱਥੇ ਛੱਡ ਜਾਣਾ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹੈ ਹੀ ਕੁਝ ਨਹੀਂ ਇੱਥੇ, ਜੋ ਵੀ ਹੈਗਾ ਝੂਠਾ ਹੈ।
ਹੂੰ
ਨਾਮ ਤੇਰੋ ਆਰਤੀ ਮਜਨ ਮਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਉਹ ਕਹਿੰਦੇ ਸਤਿਗੁਰ ਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰਾ ਪਸਾਰਾ ਹੀ ਝੂਠਾ ਹੈ। ਪਰ ਅਸੀਂ ਇਹਨੂੰ ਸੱਚ ਮੰਨ ਕੇ ਬੈਠੇ ਹਾਂ ਕਿ ਅਸੀਂ ਸੱਚ ਦੀ ਦੁਨੀਆ ਦੇ ਵਿੱਚ ਬੈਠੇ ਹਾਂ। ਪਤਾ ਨਹੀਂ ਮਹਿਲ ਬਾੜੀਆਂ ਪੁੱਤਰ ਕਲੱਤਰੇ ਸਾਡੇ ਕੰਮ ਆਉਣੇ, ਬਿਲਕੁਲ ਨਹੀਂ ਆਉਣੇ ਕੰਮ। ਕਿਉਂਕਿ ਇਸ ਕਰਕੇ ਜਦੋਂ ਤੁਸੀਂ ਇਸ ਪਾਸੇ ਨੂੰ ਚੱਲਣਾ, ਗੁਰੂਆਂ ਦੇ ਵਿਚਾਰਧਾਰਾ ਨੂੰ ਲੈ ਕੇ ਚੱਲਣਾ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਣਾ, ਤੇ ਫਿਰ ਤੁਹਾਨੂੰ ਆਪਣੇ ਆਪ ਨੂੰ ਹੌਲੀ ਹੌਲੀ ਉਸ ਰਸਤੇ ਤੇ ਮਾਰਗ ਤੇ ਲੈ ਕੇ ਜਾਣਾ ਪੈਣਾ ਕਿ ਬੋਲੀਏ ਸੱਚ ਧਰਮ, ਸੱਚ ਬੋਲਣਾ ਹੀ ਧਰਮ ਆ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਜੋ ਗੁਰ ਦੱਸੇ ਬਾਟ ਮੁਰੀਦਾ ਜੋਲੀਏ।
ਜੋ ਸਾਨੂੰ ਇੰਡੀਕੇਸ਼ਨ ਫਿਰ ਸਾਡੇ ਉੱਤੇ ਬਣ ਜਾਂਦੀ, ਇੱਕ ਸੋਚ ਬਣ ਜਾਂਦੀ, ਜਿਹਨੂੰ ਅਸੀਂ ਆਪਣਾ ਸੋ ਕਾਲਡ ਕਹਿਣਾ ਵੀ ਇਹ ਅਗਵਾਈ ਕਰਨ ਵਾਲਾ, ਫਿਰ ਉਹਦੇ ਨਾਲ ਬੈਠ ਕੇ ਵਿਚਾਰਾਂ ਸਾਂਝੀਆਂ ਕਰਕੇ ਆਪਾਂ ਕਿਸੇ ਰਿਜ਼ਲਟ ਤੇ ਪਹੁੰਚਣਾ ਹੁੰਦਾ। ਇਹ ਨਹੀਂ ਕਿ ਆਪਾਂ ਵਾਦ ਵਿਵਾਦ ਦੇ ਵਿੱਚ ਹੀ ਪਏ ਰਹਿਣਾ, ਕਿਉਂਕਿ ਅਸੀਂ ਲੋਕਾਂ ਨੂੰ ਕੁਝ ਰਸਤਾ ਜੇ ਦੱਸਣ ਦੀ ਕੋਸ਼ਿਸ਼ ਕਰਨੀ ਹੈ ਤੇ ਸਾਨੂੰ ਸਮੇਂ ਦੀ ਵੀ ਕੰਸਟ੍ਰੇਂਟ ਹੈ, ਕਿਉਂਕਿ ਜੀਵਨ ਲੰਬਾ ਨਹੀਂ ਗਾ, ਜੀਵਨ ਬਹੁਤ ਛੋਟਾ ਹੈ। ਇਹ ਨਾ ਹੋਵੇ ਵੀ ਜਨਮ ਸਰਾਨੋ ਪੱਥ ਨਾ ਸਵਾਰਾ, ਸਾਂਝ ਪਰੀ ਦੇ ਦਿਸਣ ਅੰਧਿਆਰਾ। ਅਸੀਂ ਅਕਲਾਂ ਦੀਆਂ ਗੱਲਾਂ ਕੱਲੀਆਂ ਕਰੀ ਜਾਈਏ ਤੇ ਜਨਮ ਤਾਂ ਸਵਾਰ ਲਿਆ ਵੀ ਆਹ ਵੀ ਚੱਲ, ਆਹ ਵੀ ਕਰ ਲਓ, ਆਹ ਵੀ ਕਰ ਲਓ, ਪਰ ਪੱਥ ਜਿੱਧਰ ਨੂੰ ਜਾਣਾ ਜਿਹੜਾ ਦੇ ਕੇ ਭੇਜਿਆ ਸੀ ਪਰਮਾਤਮਾ ਨੇ, ਉੱਥੇ ਹਨੇਰਾ ਹੀ ਹਨੇਰਾ ਨਜ਼ਰ ਆਉਣਾ। ਇਸ ਕਰਕੇ ਸਾਨੂੰ ਲੋੜ ਆ ਕਿ ਮੈਂ ਜਤਿੰਦਰ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਪਹਿਲੀ ਵਾਰੀ ਅੱਜ ਸਾਨੂੰ ਮਿਲੇ ਆ, ਔਰ ਉਮੀਦ ਮੈਂ ਰੱਖਦਾ ਕਿ ਅੰਮ੍ਰਿਤਸਰ ਦੇ ਵਿੱਚ ਅਸੀਂ ਜਿਹੜੀ ਟੀਮ ਸਾਡੀ ਕੰਮ ਕਰ ਰਹੀ ਹੈ, ਉਹਨਾਂ ਦੇ ਨਾਲ ਵਿਚਾਰ ਗੋਸ਼ਟੀ ਕਰਕੇ ਹੋਰ ਕਰਕੇ ਆਪਾਂ ਅੱਗੇ ਨੂੰ ਵਧਾਂਗੇ, ਲੋਕਾਂ ਦੇ ਵਿੱਚ ਜਾਵਾਂਗੇ। ਔਰ ਜਦੋਂ ਇਦਾਂ ਦੇ ਯੰਗ ਅਸੀਂ ਕਹਿ ਲਈਏ ਸਾਡੇ ਨਾਲ ਤੁਰ ਪੈਂਦੇ ਆ ਤੇ ਬਹੁਤ ਆਪਾਂ ਅੱਗੇ ਨੂੰ ਲਿਜਾ ਸਕਦੇ ਵਿਚਾਰਧਾਰਾ ਨੂੰ। ਸੋ ਅੱਜ ਸਾਡੇ ਨਾਲ ਚੀਫ ਸਾਹਿਬ ਵੀ ਆਏ ਆ, ਸਾਡੇ ਪ੍ਰਧਾਨ ਮੋਹਾਲੀ ਦੇ ਵੀ ਹੈ। ਅਸੀਂ ਚੱਲੇ ਹੋਏ ਆ ਤੇ ਦਿਨ ਰਾਤ ਇੱਕ ਕਰ ਰਹੇ ਆ। ਤੇ ਕਾਰਨ ਇਹੋ ਹੀ ਹੈ ਕਿ ਅਸੀਂ ਕੋਈ ਸਾਡਾ ਇਹਦੇ ਵਿੱਚ ਸਵਾਰਥ ਨਹੀਂ। ਜਦੋਂ ਅਸੀਂ ਸਵਾਰਥ ਲੈ ਕੇ ਚੱਲ ਪਏ ਵੀ ਪਤਾ ਨਹੀਂ ਮੈਂ ਲੀਡਰ ਬਣਨਾ, ਪਤਾ ਨਹੀਂ ਮੈਂ ਨੇਤਾ ਬਣਨਾ, ਪਤਾ ਨਹੀਂ ਮੈਂ ਫਲਾਣੇ ਨੂੰ ਮਿਲਣਾ, ਇਹਨੂੰ ਮਿਲਣਾ, ਇਹ ਸਭ ਚੀਜ਼ਾਂ ਮੈਂ ਛੱਡ ਕੇ ਤੁਰਿਆ ਹੋਇਆ। ਪਰਮਾਤਮਾ ਦੀ ਐਡੀ ਕਿਰਪਾ ਆ ਕਿ ਉਹਨੇ ਮਨ ਦੇ ਵਿੱਚੋਂ ਇਹ ਚੀਜ਼ਾਂ ਕੱਢ ਦਿੱਤੀਆਂ ਕਿ ਇਹ ਚੀਜ਼ਾਂ ਦੇ ਵਿੱਚ ਹੈ ਕੁਛ ਨਹੀਂ ਗਾ, ਤੈਨੂੰ ਜਿਹੜਾ ਜੀਵਨ ਦਿੱਤਾ ਉਹਦੇ ਤੇ ਚੱਲ। ਜੀਵਨ ਕਾਹਦੇ ਲਈ ਦਿੱਤਾ? ਕਿ ਤੂੰ ਆਪਣਾ ਜਿਹੜਾ ਪੱਥ ਆ ਉਹਨੂੰ ਸਵਾਰ। ਇਹ ਇੱਕ ਜਨਮ 'ਚ ਨਹੀਂ ਸੁਧਰਦਾ, ਜਨਮ ਜੇ ਕਈ ਲੈਣੇ ਪੈਂਦੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਲੇਖੇ 'ਚ ਹਾਲੇ ਲੱਗਣਾ ਨਹੀਂ, ਕਿਉਂਕਿ ਬਹੁਤ ਕੁਛ ਬੀਤ ਗਿਆ ਪਿੱਛੇ। ਹੋ ਸਕਦਾ ਜੇ ਉਹਨਾਂ ਦੀ ਕਿਰਪਾ ਹੋਈ ਕਿਤੇ ਅਗਲਾ ਵੀ ਜਾਮਾ ਮਿਲ ਜਾਵੇ। ਸੋ ਸਾਨੂੰ ਲੋੜ ਆ ਕਿ ਅਸੀਂ ਆਪਣੇ ਜੀਵਨ ਦੇ ਮਕਸਦ ਨੂੰ ਸਮਝੀਏ। ਜੀਵਨ ਦੇ ਮਕਸਦ ਨੂੰ ਜਦੋਂ ਸਮਝ ਲਿਆ ਤੇ ਫਿਰ ਅਸੀਂ ਦਇਆ ਭਾਵਨਾ ਦੇ ਵਿੱਚ ਆਵਾਂਗੇ। ਔਰ ਸਭ ਤੋਂ ਵੱਡਾ ਧਰਮ ਹੀ ਦਇਆ ਹੁੰਦੀ ਹੈ ਕਿ ਅਸੀਂ ਆਪਣੇ ਤੋਂ ਜਿਹੜਾ ਪਿੱਛੇ ਰਹਿ ਗਿਆ ਉਹਦੇ ਤੇ ਦਇਆ ਕਰੀਏ, ਜਿਹੜਾ ਸਾਡੇ ਤੋਂ ਅੱਗੇ ਹੈ ਉਹਦੇ ਤੇ ਸ਼ਰਧਾ ਕਰੀਏ। ਇਹੋ ਹੀ ਜ਼ਿੰਦਗੀ ਦੀ ਇੱਕ ਮਰਿਆਦਾ ਹੈ।
ਸੋ ਦੋਸਤੋ, ਜੱਸਲ ਸਾਹਿਬ ਦੇ ਵਿਚਾਰ ਤੁਸੀਂ ਸੁਣੇ, ਜਤਿੰਦਰ ਜੀ ਦੇ ਵੀ ਵਿਚਾਰ ਤੁਸੀਂ ਸੁਣੇ ਆ। ਗੱਲ ਉਹੀ ਆ ਵੀ ਆਪਾਂ ਨੂੰ ਕਿਤੇ ਨਾ ਕਿਤੇ ਪਹਿਲ ਤਾਂ ਕਰਨੀ ਪਏਗੀ। ਔਰ ਜਿਵੇਂ ਜੱਸਲ ਸਾਹਿਬ ਇੱਕ ਗੱਲ ਬਹੁਤ ਕਹਿੰਦੇ ਆ ਕਿ ਸਾਨੂੰ ਆਪ ਨੂੰ ਸਭ ਤੋਂ ਪਹਿਲਾਂ ਅੱਗੇ ਆਉਣਾ ਪਏਗਾ, ਤਦ ਹੀ ਆਪਾਂ ਪਿੱਛੇ ਲਾਈਨ ਬਣਾ ਸਕਦੇ ਆ। ਔਰ ਫਿਰ ਜੱਸਲ ਸਾਹਿਬ ਦੀ ਸੋਚ ਹੀ ਇੰਨੀ ਆ ਕਿ ਇਹਨਾਂ ਨੂੰ ਜਿੱਥੇ ਵੀ, ਪੰਜਾਬ ਹੀ ਨਹੀਂ ਕਿਸੇ ਵੀ ਸਟੇਟ ਦੇ ਵਿੱਚ ਕੋਈ ਟਾਈਮ ਮੀਟਿੰਗ ਦਾ ਮਿਲਦਾ ਹੈ ਤਾਂ ਮਤਲਬ ਪੰਕਚੁਅਲਿਟੀ ਇੰਨੀ ਜ਼ਿਆਦਾ ਹੈ ਕਿ ਪੂਰੀ ਟੀਮ ਜਿਹੜੀ ਹੈ ਉਸ ਨੂੰ ਇਸ ਤਰ੍ਹਾਂ ਇੱਕ ਡੋਰ ਦੇ ਵਿੱਚ ਪਰੋਂਦੇ ਆ ਕਿ ਅਗਲਿਆਂ ਦੇ ਟਾਈਮ ਦੀ ਨਾ ਖਰਾਬੀ ਹੋਵੇ, ਨਾ ਉਹਨਾਂ ਨੂੰ ਇੰਤਜ਼ਾਰ ਕਰਨਾ ਪਵੇ। ਸੋ ਇੱਕ ਵਿਚਾਰਧਾਰਾ ਨੂੰ ਲੈ ਕੇ ਚੱਲੇ ਹੋਏ ਆ ਔਰ ਇਸੀ ਵਿਚਾਰਧਾਰਾ ਦਾ ਰਿਜ਼ਲਟ ਇਹ ਹੈ ਕਿ ਅੱਜ ਕਰੋੜਾਂ ਰੁਪਈਆ ਲਗਾ ਕੇ ਜਿਹੜੀ AMBADKar ਊਰਜਾ ਭਵਨ ਪਟਿਆਲਾ ਬਾਰਨ ਵਿਖੇ ਬਣਿਆ ਹੈ, ਜਿੱਥੇ ਕਿ ਬੱਚਿਆਂ ਦਾ ਹੋਸਟਲ ਬਣਿਆ ਹੋਇਆ ਹੈ, ਜਿੱਥੇ ਕਿ IPS, IAS, ਇਹ ਹੋਰ ਜਿਹੜੇ ਕੰਪੀਟੀਟਿਵ ਐਗਜ਼ਾਮ ਨੇ ਉਹਨਾਂ ਦੇ ਬੱਚਿਆਂ ਦੀਆਂ ਤਿਆਰੀਆਂ ਨੇ, 20 ਤੋਂ 22 ਬੱਚੇ ਹੋਸਟਲ ਦੇ ਵਿੱਚ ਰਹਿਣ ਵਾਸਤੇ ਉਹਨਾਂ ਦੇ ਰੂਮਸ ਬਣਾਏ ਨੇ, ਖਾਣ ਪੀਣ ਦਾ ਇੰਤਜ਼ਾਮ ਹੈ, ਆਫੀਸਰ ਆਉਂਦੇ ਨੇ, ਲੈਬ ਬਣੀ ਹੋਈ ਹੈ, ਡਿਸਪੈਂਸਰੀ ਬਣੀ ਹੋਈ ਹੈ, ਫ੍ਰੀ ਆਫ ਕਾਸਟ ਮੈਡੀਸਨ, ਇਹ ਸਾਰੇ ਕੁਝ, ਕਿਉਂਕਿ ਇੱਕ ਇਮਾਨਦਾਰ ਚੰਗੀ ਸੋਚ ਵਾਲਾ ਜਿਹੜਾ ਲੀਡਰ ਹੈ, ਉਹਦੀ ਟੀਮ ਫਿਰ ਤਾਂ ਹੀ ਦੋ ਕਦਮ ਆਪਣੇ ਪ੍ਰੈਜ਼ੀਡੈਂਟ ਤੋਂ ਅੱਗੇ ਚੱਲਣ ਦੀ ਕੋਸ਼ਿਸ਼ ਕਰਦੀ ਹੈ ਕਿ ਜੱਸਾ ਸਾਹਿਬ ਜੇ ਇਹ ਕਹਿਣਗੇ ਤਾਂ ਕੱਲ੍ਹ ਨੂੰ ਆਹ ਵੀ ਕਹਿਣਗੇ, ਇਸ ਕਰਕੇ ਇਸ ਨੂੰ ਹੁਣ ਤੋਂ ਹੀ ਆਪਾਂ ਕਰ ਦਈਏ। ਸੋ ਇਹ ਮੁਬਾਰਕਬਾਦ ਦੇ ਪਾਤਰ ਨੇ, ਸਾਨੂੰ ਅਜਿਹੇ ਲੀਡਰ ਮਿਲੇ ਨੇ ਔਰ ਅਸੀਂ ਲੋਕ ਆਪਣੇ ਆਪ ਨੂੰ ਮੁਬਾਰਕਬਾਦ ਦੇ ਪਾਤਰ ਤਾਂ ਮੰਨਦੇ ਹਾਂ ਕਿਉਂਕਿ ਇਹਨਾਂ ਦੀ ਟੀਮ ਦਾ ਹਿੱਸਾ ਹਾਂ। ਸੋ ਬਹੁਤ ਅੱਛਾ ਲੱਗਾ ਜਤਿੰਦਰ ਜੀ ਤੁਹਾਡਾ ਵੀ ਔਰ ਅਮਰਚੰਦ ਜੀ ਦਾ ਵੀ ਬਹੁਤ ਬਹੁਤ ਸ਼ੁਕਰੀਆ। ਇਹ ਵੀ 3-4 ਦਿਨਾਂ ਤੋਂ ਟੂਰ ਦੇ ਵਿੱਚ ਹੀ ਨੇ। ਸਾਡੇ ਚੀਫ ਸਾਹਿਬ ਨੇ ਕਰਮਚੰਦ ਜੀ, ਇਹ ਵੀ ਨਾਲ ਹੀ ਰਹਿੰਦੇ ਨੇ, ਮਤਲਬ ਜਦੋਂ ਜ਼ਰੂਰਤ ਜਿਸ ਏਰੀਏ 'ਚ ਹੁੰਦੀ ਹੈ ਫੋਨ ਕਰ ਦਿੰਦੇ, ਉਸ ਵੈਨਿਊ ਤੇ ਪਹੁੰਚ ਜਾਂਦੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਸ਼੍ਰੀ ਅੰਮ੍ਰਿਤਸਰ, ਪੰਜਾਬ ਤੋਂ।